ਸਵਰਾਜ 740 10 ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2007 ਮਾਡਲ ਹੈ ਇਹ ਟਰੈਕਟਰ 135000 ਰੁਪਏ ਟੈਟਲੀ ਡਿਮਾਂਡ ਹੈ ਅੱਗੇ ਸਵਰਾਜ 855 ਆ ਗਿਆ ਜੀ 10 ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 10 ਦਾ ਪੂਰਾ ਟਰੈਕਟਰ ਬਹੁਤ ਸਾਫ਼ ਪਿਆ ਜੀ 2010 ਮਾਡਲ ਹੈ ਜੀ 365 ਟਰੈਕਟਰ ਦੀ ਡਿਮਾਂਡ ਹੈ ਜੀ ਅੱਗੇ 3630 ਆ ਗਿਆ ਜੀ ਐਫਰਾਂ ਦੀ ਛਤਰੀ ਹੈ ਜੀ ਟਰੈਕਟਰ ਤੁਸੀਂ ਦੇਖ ਸਕਦੇ ਹੋ 2018 ਮਾਡਲ ਹੈ ਇਹ ਟਰੈਕਟਰ 7 ਲੱਖ 5000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ 2855 ਜੀ 2020 ਮਾਡਲ ਹੈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਕੋੜਾ ਬੈਂਪਰ ਲੱਗਿਆ ਹੈ ਜੀ ਜੀ ਡਿਮਾਂਡ 6 ਲੱਖ 65000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ ਉਨਾਲੀ ਕਾ ਪਿਆਲ ਆ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਮਾਡਲ 2020 ਆਈ ਇਹ 5 ਲੱਖ 80 ਹਜ਼ਾਰ ਰੁਪਏ ਡੈਟਰੀ ਦੀ ਮੰਗ ਹੈ ਅੱਗੇ ਸਵਰਾਜ 744 ਹੈਗੇ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ 2018 ਮਾਡਲ ਆਈ ਇਹ ਟਰੈਕਟਰ 495 ਟਰੈਕਟਰ ਦੀ ਮੰਗ ਹੈ ਅੱਗੇ ਇਹ ਐਚਰ 2009 ਮਾਡਲ ਆਈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 155000 ਰੁਪਏ ਦੇ ਟਰੈਕਟਰ ਦੀ ਮੰਗ ਹੈ। ਅੱਗੇ ਸਵਰਾਜ 735 ਡਰਾਈਵਰੀ ਗ੍ਰੀਨ ਤੁਸੀਂ ਦੇਖ ਸਕਦੇ ਹੋ। ਇਹ 99 ਮਾਡਲ ਟਰੈਕਟਰ ਹੈ ਜੀ। ਤੇ ਰੇਟ ਦੀ ਗੱਲ ਕਰੀਏ 148000 ਰੁਪਏ ਦੇ ਟਰੈਕਟਰ ਦੀ ਮੰਗ ਹੈ। ਅੱਗੇ ਸਵਰਾਜ 855 ਜੀ 2008 ਮਾਡਲ ਹੈ ਜੀ। 320000 ਰੁਪਏ ਦੇ ਟਰੈਕਟਰ ਦੀ ਮੰਗ ਹੈ। ਅਗੇ ਸਬਰਾ 855 ਜੀ 2017 ਮਾਡਲ ਆ ਜੀ ਟੈਰਾ ਟੂਰਾਂ ਦਾ ਪੂਰਾ ਸਾਫ ਪਿਆ ਜੀ ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ 425000 ਟਰੈਕਟਰ ਦੀ ਡਿਮਾਂਡ ਆ ਜੀ ਅਗੇ ਸੋਨਾਲੀਕਾ 60 ਆ ਗਈ ਟੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ 2009 ਮਾਡਲ ਆ ਜੀ ਇਹ ਟਰੈਕਟਰ ਰੇਟ ਦੀ ਗੱਲ ਕਰੀਏ ਇਹ 3 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ ਕੀ ਸੋਨਾਲਿਕਾ 2011 ਮਾਡਲ ਹੈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਈ। ਰੰਗ ਨੀਲਾ ਟਰੈਕਟਰ ਪੂਰਾ ਸਾਫ਼ ਹੈ ਜੀ। 3 295 ਇਹ ਟਰੈਕਟਰ ਦਾ ਰੇਟ ਡਿਮਾਂਡ ਹੈ। ਅਗੇ 3630 ਫੋੜਾ ਗਿਆ ਜੀ। 1999 ਮਾਡਲ ਹੈ 3 ਲੱਖ 20 ਹਜ਼ਾਰ ਰੁਪਏ ਰੇਟ ਦੀ ਡਿਮਾਂਡ ਹੈ। ਅਗੇ ਨਿਊ ਹਾਰਨਟ 3630 ਆ ਗਿਆ ਜੀ। 2003 ਮਾਡਲ ਹੈ ਜੀ। ਜੋ ਵੀ ਆ ਸੀਏ ਟਰੈਕਟਰ ਦੀ ਨਮਾਨ ਹੈ ਜੀ ਚੈੱਕ ਕਰ ਸਕਦੇ ਆ ਟਰੈਕਟਰ ਉੱਗੇ ਹੀ ਸੋਨਾਲੀਕਾ 60 ਆ ਗਿਆ ਜੀ ਆਰਐਕਸ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2014 ਮਾਡਲ ਹੈ ਜੀ 4,55,000 ਰੁਪਏ ਟਰੈਕਟਰ ਦੀ ਨਮਾਨ ਹੈ ਅੱਗੇ ਹੀ ਸੋਨਾਲੀਕਾ 750 ਆ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2008 ਮਾਡਲ ਹੈ 2,50,000 ਰੁਪਏ ਰੇਟ ਦੀ ਮੰਗ ਹੈ ਅੱਗੇ 60 ਆ ਗਿਆ ਜੀ ਕੀ ਪੀ ਆਈ ਹੈ ਇਹ 13 ਡਿਗਰੀ ਹੈ ਤੁਸੀਂ ਦੇਖ ਸਕਦੇ ਹੋ 2012 ਮਾਡਲ ਟ੍ਰੈਕਟਰ ਹੈ ਇਹ 4,10,000 ਰੁਪਏ ਟ੍ਰੈਕਟਰ ਦੀ ਹੈ ਜੀ ਮੰਗ ਅੱਗੇ ਪ੍ਰੀਤ ਆ ਗਿਆ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2014 ਮਾਡਲ ਟਰੈਕਟਰ ਹੈ ਇਹ 3 ਲੱਖ 15000 ਰੁਪਏ ਟਰੈਕਟਰ ਦੀ ੜਮਾਂਡ ਹੈ ਜੀ ਡਬਲ ਪੀਟੀਓ ਜੀ 3 ਸਪੀਡ ਟਰੈਕਟਰ ਹੈ ਇਹ ਅਗਈ ਫਾਰਮ ਟਰੈਕਟਰ ਸਾਡ 8 ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇਹ ਪਹਿਲਾਂ ਜਦੋਂ ਫਿੱਦਿਆਂ ਦੇ ਅੰਦਰ ਅਗਈ ਸੋਨਾ ਵਾਲੀ ਕਪਾਲ ਆ ਜੀ ਟਰੈਕਟਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆਂ ਰੰਗ ਰੂਪ ਦਾ ਡਾਇਰੈਕਟਰ ਪੂਰਾ ਸਾਫ਼ ਆਈ 2014 ਮਾਡਲ ਟਰੈਕਟਰ ਆਈ ਇਹ 468 ਟਰੈਕਟਰ ਦੀ ਲਮਾੜੇ ਅੱਗੇ 36 30 ਆ ਗਈ ਇਹਨੀਆਂ ਹਾਆਂ ਲਾ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆਂ 2009 ਮਾਡਲ ਟਰੈਕਟਰ ਆਈ 475000 ਰੁਪਿਆ ਇਹ ਟਰੈਕਟਰ ਦੀ ਲਮਾੜੇ ਅੱਗੇ ਇਹ ਨਿਊ ਹੌਲਡ ਆ ਗਈ 36 30 ਸਪੈਸ਼ਲ ਐਡੀਸ਼ਨ ਆ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆਂ। ਟਰੈਕਟਰ ਪੂਰਾ ਸਾਫ਼ ਹੈ ਜੀ ਫ फेब्रुवारी ਛਤਰੀ ਆ 2020 ਮਾਡਲ ਆ ਜੀ ਟਰੈਕਟਰ ਇਹ। 7 ਲੱਖ 45000 ਰੁਪਏ ਟਰੈਕਟਰ ਦੀ ਕੀਮਤ ਆ ਜੀ। ਅੱਗੇ ਵੀ ਨਿਊ ਹਾਲੈਂਡ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆਂ। ਟਾਇਰ ਟੂਰ ਰੰਗ ਨੂੰ ਗਾ ਟਰੈਕਟਰ ਪੂਰਾ ਸਾਫ਼ ਆ ਜੀ। ਅੱਗੇ ਜੌਂਡੀਅਰ 524 ਟਰੈਕਟਰ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆਂ। 11 ਮਾਡਲ ਹੈ 419000 ਰੁਪਏ ਟਰੈਕਟਰ ਦੀ ਮੰਗ ਹੈ ਅਗੇ 7724 ਆ ਗਿਆ ਜੀ ਪੰਜਾਬ ਨੰਬਰ ਟਰੈਕਟਰ ਇਹ ਹੈ 2006 ਮਾਡਲ ਹੈ ਜੀ 198 ਟਰੈਕਟਰ ਦੀ ਮੰਗ ਹੈ ਅਗੇ 6855 ਆ ਗਿਆ ਟਰੈਕਟਰ 2014 ਮਾਡਲ ਹੈ ਇਹ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆਂ 4,75,000 ਰੁਪਇਆ ਟਰੈਕਟਰ ਦੀ ਨਮਾੜ ਹੈ। ਸਰਰਾਜ 855 ਜੀ 2009 ਮਾਡਲ ਹੈ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ। ਰੰਗ ਰੂਪ ਨਾਲ ਟਰੈਕਟਰ ਪੂਰਾ ਸਾਫ਼ ਤੇ ਆ ਜੀ। ਦੂਜੀ ਸਾਈਡ ਵੀ ਚੈੱਕ ਕਰਾ ਦਿੰਨੇ ਆ। 2009 ਮਾਡਲ ਹੈ 33000 ਟਰੈਕਟਰ ਦੀ ਮੰਗ ਹੈ ਜੀ। ਕੀ ਸੋਨਾ ਲਿਖਿਆ 35 ਵਾਲਾ ਜੀ 13 ਦੀ ਗ੍ਰੇਡ ਹੈ ਤੁਸੀਂ ਦੇਖ ਸਕਦੇ ਹੋ ਸੋ ਯਾਰ 15 ਮਾਰ ਦਾ ਇਹ ਟਰੈਕਟਰ 355 ਹੈ ਟਰੈਕਟਰ ਦੀ ਡਿਮਾਂਡ ਹੈ ਅੱਗੇ 36 ਸੌ ਆ ਗਈ ਨਿਊ ਹਾਲੈਂਡ ਟਾਇਰਾਂ ਦੀ ਕੰਡੀਸ਼ਨ ਪੂਰੀ ਸਾਫ਼ ਹੈ 2019 ਮਾਡਲ ਆਈ ਇਹ ਟਰੈਕਟਰ 5,75,000 ਰੁਪਏ ਟਰੈਕਟਰ ਦੀ డిమాండ్ ਹੈ। ਅੱਗੇ 3630 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2010 ਮਾਡਲ ਆਈ ਇਹ 5,10,000 ਰੁਪਏ ਟਰੈਕਟਰ ਦੀ డిమాండ్ ਹੈ। ਅੱਗੇ ਨਿਊ ਹਾਲੈਂਡ ਆ ਗਿਆ ਜੀ ਸਪੈਸ਼ਲ ਐਡੀਸ਼ਨ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫੈਬਰ ਵਾਲੀ ਛਤਰੀ ਲੱਗੀ ਹੋਈ ਹੈ ਟਰੈਕਟਰ ਪੂਰਾ ਸੋਹਣਾ ਜੀ। 2022 ਮਾਡਲ ਆਈ 8,45,000 ਰੁਪਏ ਟਰੈਕਟਰ ਦੀ డిమాండ్ ਹੈ। ਸਸਰੀ ਕਾਲ ਕਿਸਾਨ ਬੀਰੋ ਅੱਜ ਆਪ ਪਹੁੰਚਿਆ ਟਲਵੰਡੀ ਸਾਬੋ ਟਰੈਕਟਰ ਮੰਡੀ ਚ ਆ ਜੀ ਸੁਣਨਾ ਟਰੈਕਟਰਾਂ ਦੇ ਰੇਟ ਸਾਂਝੇ ਕਰਨੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ 4852 ਜੀ 2010 ਮਾਡਲ ਹੈ ਜੀ ਪਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰਾਂਕਰਿੰਗ ਦਾ ਹੀ ਟਰੈਕਟਰ ਪੂਰਾ ਸਾਫ਼ ਹੈ ਜੀ 388 ਟਰੈਕਟਰ ਦੀ ਇਹ ਜੀ ਡਿਮਾਂਡ ਹੈ ਅਗੇ ਸਭਰਾਜ ਆ ਗਿਆ ਜੀ 960 افੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਫੈਵਰਲ ਹੀ ਸਤਰੀ ਡਕ ਡਕ ਬਸ ਇਹ ਲੱਗੇ 2018 ਮਾਡਲ ਹੈ ਇਹ ਟਰੈਕਟਰ 5 ਲੱਖ 40 ਹਜ਼ਾਰ ਰੁਪਏ ਦੇ ਟ੍ਰੀ ਡਿਮਾਂਡ ਹੈ ਅਗੇ ਸਭਰਾਜ ਆ ਗਿਆ ਜੀ 855 2013 ਮਾਡਲ ਹੈ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 4 ਪਾਇੰਟ ਇਹ ਟਰੈਕਟਰ ਦੀ ਡਿਮਾਂਡ ਹੈ ক্লোਜ਼ ਕਰਦੇ ਇੰਟਰਨੈਟ ਟਰੈਕਟਰ ਤੇ ਅਗੇ ਸੋਨਾਲੀ ਕਾ 45 ਵਾਲਾ ਆ ਗਿਆ ਜੀ ਟਾਇਰਾਂ ਦੀ ਕੰਡੀਸ਼ਨ ਪੂਰੀ ਓਕੇ ਹੈ ਜੀ ਰਿਆਣਾ ਨੰਬਰ ਹੈ ਜੀ ਇਹ 2014 ਮਾਡਲ ਹੈ 390 ਰੈਕਟਰੀ ਡਿਮਾਂਡ ਹੈ ਜੀ ਅੱਗੇ ਫਾਰਮ ਟਰੈਕਸ ਆਠ ਆ ਗਿਆ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2011 ਮਾਡਲ ਹੈ ਇਹ ਟਰੈਕਟਰ ਹੈ 355 ਇਹ ਟਰੈਕਟਰੀ ਡਿਮਾਂਡ ਹੈ ਜੀ ਅੱਗੇ ਜੀ ਪ੍ਰੀਤ ਆ ਗਈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2020 ਮਾਡਲ ਹੈ ਇਹ ਟਰੈਕਟਰ 4,75,000 ਰੁਪਏ ਰੈਕਟਰੀ ਡਿਮਾਂਡ ਹੈ ਅੱਗੇ ਸੋਨਾਲੀ ਕਾ ਪਜਾਲ ਆ ਗਈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤਾਂ ਗਰੂ ਦਾ ਟਰੈਕਟਰ ਪੂਰਾ ਸਾਫ਼ ਹੈ 2018 ਮਾਡਲ ਹੈ ਇਹ ਟਰੈਕਟਰ 495 ਟਰੈਕਟਰ ਦੀ ਮੰਗ ਹੈ ਅੱਗੇ 7855 ਆ ਗਿਆ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2020 ਮਾਡਲ ਹੈ 6 ਲੱਖ 35 ਟਰੈਕਟਰ ਦੀ ਮੰਗ ਹੈ ਅੱਗੇ ਸੋਨਾਲੀ ਕਾ 50 ਲਾ ਆ ਗਿਆ ਜੀ ਚਲੋ 2017 ਮਾਡਲ ਹੈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 495 ਟਰੈਕਟਰ ਦੀ ਮੰਗ ਹੈ ਅੱਗੇ ਇਹ Mahindra 2065 2000 ਮਾਡਲ ਹੈ 1 ਲੱਖ 60000 ਰੁਪਏ ਡੈਟਰੀ ਦੀ ਮੰਗ ਹੈ ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ Farm Trailer 60 ਜੀ 2008 ਮਾਡਲ ਹੈ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2 ਲੱਖ 65000 ਰੁਪਏ ਡੈਟਰੀ ਦੀ ਮੰਗ ਹੈ Mahindra 605 ਜੀ DI ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2016 ਮਾਡਲ ਟਰੈਕਟਰ ਹੈ ਇਹ 545000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ ਅੱਗੇ 35310 ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2017 ਮਾਡਲ ਹੈ ਇਹ ਟਰੈਕਟਰ 665000 ਰੁਪਏ ਟਰੈਕਟਰ ਦੀ ਡਿਮਾਂਡ ਹੈ ਅੱਗੇ 6055 ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2015 ਮਾਡਲ ਟਰੈਕਟਰ ਹੈ ਇਹ 450 ਟਰੈਕਟਰ ਦੀ ਡਿਮਾਂਡ ਹੈ ਇਹਨਾਂ ਗਰੂਪ ਦਾ ਟਰੈਕਟਰ ਪੂਰਾ ਸੋਨਾ ਪਿਆਈ ਇਹ ਹੈ ਰਾਜ 855i ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ 2018 ਮਾਡਲ ਹੈ ਇਹ 585 ਡੈਕਟਰੀ ਦੀ ਮੰਗ ਹੈ ਅਗਈ ਫਾਰਮ ਟਰੈਕ ਆ ਗਈ 2009 ਮਾਡਲ ਹੈ ਇਹ ਟਰੈਕਟਰ ਬੀਹਨ ਤੁਸੀਂ ਦੇਖ ਸਕਦੇ ਹੋ ਟਾਇਰਾਂ ਤੋਂ ਦੀ 245 ਡੈਕਟਰੀ ਦੀ ਮੰਗ ਹੈ ਅਗਈ ਸਟੈਂਡਰਡ ਆ ਗਿਆ 355 DI ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ 2011 ਮਾਡਲ ਹੈ ਤੋ ਲਾ ਕੁਝ 3000 ਰੁਪਏ ਦਾ ਟਰੈਕਟਰ ਲਵਾ ਲੈ। ਸਭਰਾਜ 855 ਜੀ। 13 ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2001 ਮਾਡਲ ਹੈ ਇਹ ਟਰੈਕਟਰ। ਪਿਆਵ ਨੰਬਰ ਹੈ ਇਹ ਟਰੈਕਟਰ। 2,55,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਹੀ ਸਭਰਾਜ 855। ਪੂਰਾ ਸਾਫ ਪਿਆਈ ਕੰਡੀਸ਼ਨ ਦਾ ਇਹ। ਟਾਇਰ ਟੂਰ ਨਮਾ ਪਿਆਈ ਪੂਰਾ। दो हज़ार भीह माडल ट्रैक्टर आई है छः लख बहत्तर हज़ार रुपये ट्रैक्टरी डिमांड आई अगे स्वराज अठ सौ पचवंजा जी बारह मॉडल ट्रैक्टर आई है टायरों की कंडीशन चेक कर सकते हो कलास्कर इंजन ये ए चार लख पैंट हज़ार रुपये ट्रैक्टरी डिमांड है अगे छचि आ गया जी ਟਰੈਕਟਰ ਪੂਰਾ ਸੋਨਾ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। 2013 ਮਾਡਲ ਟਰੈਕਟਰ ਹੈ ਜੀ ਇਹ। 4,90,000 ਰੁਪਏ ਡੈਟਰੀ ਦੀ ਡਿਮਾਂਡ ਹੈ ਜੀ। ਅੱਗੇ ਸੋਨਾ ਲਿਕ ਆ ਗਿਆ ਜੀ। 50 ਲੰਬਰਾ ਹੀ ਹੈ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। 2020 ਮਾਡਲ ਹੈ ਜੀ 5,95,000 ਰੁਪਏ ਡੈਟਰੀ ਦੀ ਡਿਮਾਂਡ ਹੈ ਜੀ। गई फार्म अट्ठ आ गया जी ट्रैक्टर रंग का बुरा साफ पी टायरों की कंडीशन देख सकते हो दूसरी साइड वो भी दिखा देना ट्रैक्टर जी दो हज़ार चार माडल ट्रैक्टर है जी यह दो लख पताली हज़ार रुपये ट्रैक्टर की डिमांड है जी अगे का प्याल आ गई टायरों की कंडीशन देख सकते दे। हो दो हज़ार छे माडल ट्रैक्टर है जी ये पजा लंबल ट्रैक्टर है जी यह تن لاکھ ਦਾ ہے یہ پیٹریکٹری ਨਮਾਣੀ اگے نیو ہارنڈ ਆ ਗਿਆ ਜੀ 2010 ਮਾਡਲ ਆਈ ਇਹ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਫੇਵਰ ਵਾਲੀ ਛਤਰੀ ਡਕ ਡਕ ਲੱਗਿਆ ਹੀ ਇਹ 24 ਲੱਖ 75000 ਰੁਪਏ ਟਰੈਕਟਰ ਦੀ ਨਮਾਣੀ اگਈ ਸੋਨਾਲੀਗਾ 35 ਵਾਲਾ ਆ ਗਿਆ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ 2008 ਮਾਡਲ ਆਈ 6 ਚੀਰੀ ਟਰੈਕਟਰ ਹੈ 2 ਲੱਖ 40000 ਰੁਪਏ ਟਰੈਕਟਰ ਦੀ ਨਮਾਣੀ